ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਅਚਰਜ ਨੇ, ਹੈਰਾਨ ਕਰ ਦਿੰਦੀਆਂ ਨੇ। ਆਪਾਂ ਨੂੰ ਪਤਾ ਕਿ ਜਿਹੜੀਆਂ ਅਰਬ ਕੰਟਰੀਆਂ ਨੇ, ਉੱਥੇ ਰੇਤ ਦੇ ਸਮੁੰਦਰ ਵਗਦੇ ਨੇ, ਨਾ ਕਿ ਪਾਣੀ ਦੇ। ਤੇ ਰੇਗਿਸਤਾਨ ਦੇ ਵਿੱਚ ਪਾਣੀ ਮਿਲਣਾ ਬੜਾ ਮੁਸ਼ਕਲ ਹੁੰਦਾ, ਪਰ ਪਰਮਾਤਮਾ ਦੀ ਮੌਜ ਆ, ਮੌਜ ਦੇ ਵਿੱਚ ਆਇਆ ਤਾਂ ਜਿੱਥੇ ਰੇਤ ਦੇ ਸਮੁੰਦਰ ਵਗਦੇ ਨੇ ਤੇ ਉਹਦੇ ਨਾਲ ਮਹਾਸਾਗਰ ਵੀ ਚੱਲਦੇ ਆ ਕਿਤੇ। ਤੇ ਆਹ ਦੇਖੋ ਤੁਸੀਂ, ਥੋੜ੍ਹੀ ਜਿਹੀ ਰੇਤ ਹਟਾ ਕੇ ਤੇ ਥੱਲਿਓਂ ਸਾਫ਼ ਪਾਣੀ ਵੀ ਨਿਕਲਦਾ। ਤੇ ਅਸੀਂ ਜਿੱਥੇ ਪੰਜਾਬ ਦੇ ਵਿੱਚ ਪਾਣੀ ਮਿੱਠੇ ਸੀ, ਜਿੱਥੇ ਪਾਣੀ ਅੰਮ੍ਰਿਤ ਸੀ, ਤੇ ਅਸੀਂ ਉਹ ਪਾਣੀ ਕੰਧਲੇ ਕਰਤੇ, ਡੂੰਘੇ ਕਰਤੇ, ਸਾਂਭੇ ਹੀ ਨਹੀਂ। ਤੇ ਜੇ ਕੋਈ ਮਾੜਾ ਮੋਟਾ ਸਾਂਭਣ ਨੂੰ ਉੱਠਦਾ ਤਾਂ ਪਤਾ ਨਹੀਂ ਸਾਨੂੰ ਆਦਤ ਹੀ ਆ, ਅਸੀਂ ਉਹਨੂੰ, ਤੁਹਾਨੂੰ ਪਤਾ ਹੀ ਆ, ਹਰੇਕ ਨੂੰ ਬਿਠਾ ਦਈਦਾ ਵੀ ਅਸੀਂ ਤਾਂ ਕੁਛ ਕਰਨਾ ਨਹੀਂ, ਤੂੰ ਕਾਹਤੋਂ ਕਰਦਾ। ਖੈਰ ਚਲੋ, ਉਹ ਪਰਮਾਤਮਾ ਜਾਣਦਾ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿਣਾ। ਸਿਰਫ ਇੰਨੀ ਗੱਲ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਓਟ ਆਸਰੇ ਤੋਂ ਬਿਨਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੇ ਤੁਹਾਡਾ ਸਾਥ ਨਹੀਂ ਦੇਣਾ। ਹੁਣ ਹਾਲਾਤ ਇੰਨੇ ਮਾੜੇ ਨੇ ਤਾਂ ਆਉਣ ਵਾਲੇ ਸਮੇਂ ਦੇ ਬਾਰੇ ਸੋਚ ਕੇ ਤਾਂ ਡਰ ਲੱਗਦਾ। ਕੋਈ ਹਫ਼ਤਾ ਇਹੋ ਜਿਹਾ ਨਹੀਂ ਨਿਕਲਦਾ ਜਿੱਦਣ ਕਿਤੇ ਹੜ੍ਹ ਨਾ ਆਏ ਹੋਣ। ਕੋਈ ਹਫ਼ਤਾ ਐਸਾ ਨਹੀਂ ਨਿਕਲਦਾ ਜਿੱਦਣ ਕਿਤੇ ਅੱਗ ਨਾ ਲੱਗੀ ਹੋਵੇ। ਕੋਈ ਹਫ਼ਤਾ ਐਸਾ ਨਹੀਂ ਨਿਕਲਦਾ ਜਿੱਦਣ ਕਿਤੇ ਆਪਣੇ ਨੌਜਵਾਨ ਮੁੰਡੇ ਕੁੜੀਆਂ ਨੇ ਸੁਸਾਈਡ ਨਾ ਕੀਤਾ ਹੋਵੇ। ਕੋਈ ਜ਼ਿੰਦਗੀ ਤੋਂ ਦੁਖੀ ਆ, ਕਿਸੇ ਨੂੰ ਕੰਮ ਨਹੀਂ ਮਿਲਿਆ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ। ਹੱਲ ਸਿਰਫ ਇੱਕ ਅਕਾਲ। ਜਿੰਨਾ ਚਿਰ ਤੱਕ ਅਸੀਂ ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਨਹੀਂ ਕਰਦੇ, ਐਦਾਂ ਹੀ ਧੱਕੇ ਖਾਵਾਂਗੇ, ਐਦਾਂ ਹੀ ਰੁਲਦੇ ਰਵਾਂਗੇ। ਸੋ ਜਿੱਦਾਂ ਵੀ, ਜਿੱਥੇ ਵੀ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਦੇਖਿਓ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦਾ। ਧੰਨਵਾਦ, ਜਿਉਂਦੇ ਵਸਦੇ ਰਹੋ।